ਬਾਈ ਪੰਗੇ ਤਾਂ ਦੇਖਾ ਆਪਾਂ ਨੂੰ ਵੀ ਪਤਾ ਹਨਾ, ਜਿਹੜੀ ਪੰਜਾਬ ਦੀ ਨੌਜਵਾਨੀ ਦੇ ਉੱਤੇ ਅੰਨਾ ਤਸੱਦਦ ਹੋ ਰਿਹਾ ਹੈ, ਉਹਦੇ ਹੱਕ 'ਚ ਖੜਨਾ ਸਾਡਾ ਫਰਜ਼ ਹੈ। ਛੱਬੀ ਤਰੀਕ ਨੂੰ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਰੱਖਿਆ ਸੀ, ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ, ਦੀਪ ਸਿੱਧੂ ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਜੋ ਗੱਲ ਕਰਨੀ ਸੀਗੀ ਆਪਾਂ, ਤੇ ਨਸ਼ੇ ਦੇ ਬਾਰੇ ਖਾਸ ਕਰਕੇ ਉੱਥੇ ਇੱਕ ਵਿਚਾਰ ਵਟਾਂਦਰਾ ਕਰਨਾ ਸੀਗਾ ਵੀ ਆਪਾਂ ਕਿਵੇਂ ਇਹਨੂੰ ਰੋਕੀਏ ਤੇ ਆਪਣੇ ਨੌਜਵਾਨਾਂ ਨੂੰ ਕਿਵੇਂ ਵਾਪਸ ਲਿਆਈਏ। ਪੰਜਾਬ ਦਾ ਬਾਈ ਸਭ ਤੋਂ ਵੱਡਾ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਆ, ਦੂਜਾ ਮੁੱਦਾ ਨਸ਼ਾ। ਇਹਦੇ ਲਈ ਅਸੀਂ ਛੱਬੀ ਜਨਵਰੀ ਨੂੰ ਤਿਆਰੀ ਪੂਰੀ ਫੁੱਲ ਖਿੱਚ ਖਿੱਚਤੀ ਸੀ ਵੀ ਪੱਕੇ ਤੌਰ ਤੇ ਉੱਥੇ ਮਾਨਸਾ ਆਪਾਂ ਸਾਰੇ ਮਾਰਚ ਕਰਨਾ ਤੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲਾਉਣਾ। ਤੁਸੀਂ ਦੇਖੋ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ ਨੇ ਆਉਣਾ ਸੀ। ਸਾਨੂੰ ਚੌਵੀ ਤਰੀਕ ਨੂੰ ਹੀ ਪੁਲਿਸ ਨੇ ਅਰੈਸਟ ਕਰ ਲਿਆ। ਮੰਨ ਲਾ ਕਹਿੰਦੇ ਅਸੀਂ ਐਸਐਸਪੀ ਸਾਹਿਬ ਨੂੰ ਮਿਲਾਉਣ ਜਾਣਾ, ਸਾਨੂੰ ਲੈ ਕੇ ਘਰੋਂ ਫੜ ਕੇ ਲੈ ਗਏ ਤੇ ਮੁੜ ਕੇ ਉੱਥੇ ਪੁਲਿਸ ਲਾਈਨ 'ਚ ਲਿਜਾ ਕੇ ਸਾਨੂੰ ਜੇਲ੍ਹ ਭੇਜ ਦਿੱਤਾ ਗਿਆ।
ਕਿੰਨੇ ਦਿਨ ਫਿਰ ਜੇਲ੍ਹ ਦੇ ਵਿੱਚ ਉੱਥੇ ਲੱਗ ਗਏ?
ਜੇਲ੍ਹ 'ਚ ਚਾਰ ਪੰਜ ਦਿਨ ਲੱਗ ਗਏ ਬਈ।
ਤੇ ਫਿਰ ਜਦੋਂ ਚਾਰ ਪੰਜ ਦਿਨ ਉੱਥੇ ਲੱਗ ਗਏ, ਉਦੋਂ ਬਾਅਦ ਆ ਕੇ ਇੱਥੇ ਕੀ ਲੋੜ ਪੈ ਗਈ ਸੀ ਵੀ ਆਉਣ ਸਾਰ ਸਿੱਧਾ ਇੱਕ ਤਰੀਕ ਨੂੰ ਰੇਲਵੇ ਲਾਈਨ ਹੀ ਘੇਰ ਲਈ, ਜੇ ਉੱਥੇ ਵੀ ਪਰਚਾ ਪੈ ਸਕਦਾ ਸੀ ਰੇਲਵੇ ਦਾ?
ਬਈ ਪਰਚਾ ਤਾਂ ਫਿਰ ਜਦੋਂ ਹੁਣ ਨੌਜਵਾਨਾਂ ਦੇ ਜੇ ਸਾਡੇ ਨਾਲ ਵੀ ਧੱਕਾ ਹੁੰਦਾ, ਕੱਲ੍ਹ ਨੂੰ ਸਾਡੇ ਨਾਲ ਵੀ ਖੜੇ ਆ ਲੋਕ, ਪਰ ਜੇ ਉਹ ਕਿਸੇ ਧੀ ਭੈਣ ਦਾ ਘਰ ਵਸਾ ਰਿਹਾ ਸੀਗਾ, ਜਵਾਕਾਂ ਦੇ ਪੈਸੇ ਵਾਪਸ ਕਰਾ ਰਿਹਾ ਸੀ, ਇਹਦੇ ਵਿੱਚ ਕੋਈ ਗਲਤ ਕੰਮ ਨਹੀਂ, ਉਹ ਸਹੀ ਕੰਮ ਤੇ ਸੀ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜੀ ਕਾਲ ਦਿੱਤੀ ਸੀ, ਅਸੀਂ ਉਹਦੇ ਉੱਤੇ ਪਹੁੰਚ ਕੇ ਬਥੇਰਾ ਜ਼ੋਰ ਲਾਇਆ, ਸਰਕਾਰ ਨੇ ਬਥੇਰਾ ਤੰਤਰ ਲਾਇਆ ਵੀ ਸੀ ਅਸੀਂ ਕਿਸੇ ਨੂੰ ਨਹੀਂ ਪਹੁੰਚਣ ਦਿੰਦੇ, ਪਰ ਅਸੀਂ ਫਾਟਕ ਬੰਦ 'ਚ ਮਾਨਸਾ ਜ਼ਿਲ੍ਹਾ ਦੀ ਜਿਹੜੀ ਸਾਡੀ ਟੀਮ ਹੈ, ਮੇਰੀ ਟੀਮ ਹੈ, ਉਹ ਬੰਦ ਕਰਨ 'ਚ ਬਾਈ ਕਾਮਯਾਬ ਰਹੇਗੀ।
ਤੇ ਹੁਣ ਤਾਂ ਵਾਗੇ ਕਹਿੰਦੇ ਦੀਪ ਸਿੱਧੂ ਵੇਲੇ ਜਾਂ ਅਮ੍ਰਿਤਪਾਲ, ਭਾਈ ਅਮ੍ਰਿਤਪਾਲ ਵੇਲੇ ਤੁਸੀਂ ਕਿੱਥੇ ਸੀਗੇ ਉਦੋਂ? ਫਿਰ ਕਿਉਂ ਨਹੀਂ ਮਦਦ ਕੀਤੀ ਉਦੋਂ, ਕਿਉਂ ਨਹੀਂ ਖੜੇ?
ਬਾਈ ਸਾਰਿਆਂ ਨੂੰ ਪਤਾ ਹੀ ਹੈ, ਪਿਛਲੀਆਂ ਵੀਡੀਓ ਚੈੱਕ ਕਰ ਲਿਓ ਹਨਾ। ਤੇ ਇਹ ਚੀਜ਼ ਬਾਈ ਦੀਪ ਦੇ ਧਰਨਿਆਂ 'ਚ ਜਾਂਦੇ ਰਹੇ। ਛੱਬੀ ਜਨਵਰੀ ਨੂੰ ਜਦੋਂ ਬਾਈ ਨੇ ਝੰਡਾ ਚੜਾਇਆ ਸੀ, ਅਸੀਂ ਬਹੁਤ ਥੋੜਾ ਜਿਹਾ ਪਿੱਛੇ ਰਹਿ ਗਏ, ਸਾਥੋਂ ਉੱਥੇ ਪਹੁੰਚਿਆ ਨਹੀਂ ਗਿਆ। ਫਿਰ ਭਾਈ ਅਮ੍ਰਿਤਪਾਲ ਸਿੰਘ ਵੇਲੇ ਆਪਾਂ ਨੂੰ ਪਤਾ ਹੈ, ਉਹਦੀਆਂ ਸਟੇਜਾਂ ਤੇ ਵੀ ਮੈਂ ਬੋਲਦਾ ਰਿਹਾਗਾ ਤੇ ਬਾਈ ਨਾਲ ਵਧੀਆ ਮੇਰਾ ਤਾਲਮੇਲ ਸੀਗਾ। ਤੇ ਫਿਰ ਜਦੋਂ ਛੱਬੀ ਜਦੋਂ ਮੰਨ ਲਾ ਉੱਥੇ ਭਾਈ ਅਮ੍ਰਿਤਪਾਲ ਸਿੰਘ ਨੇ ਚੌਕੇ ਆਉਣਾ ਸੀਗਾ, ਜਿਸ ਦਿਨ ਬਾਈ ਨੂੰ ਫੜਿਆ ਗਿਆ ਮੰਨ ਲਓ ਰਸਤੇ 'ਚ, ਉਹ ਦਿਨ ਅਸੀਂ ਆਕਲੀ ਆ ਕੇ ਧਰਨਾ ਲਾ ਲਿਆ ਬਾਈ। ਸੌ ਡੇਢ ਸੌ ਮੁੰਡਾ ਸੀਗਾ ਧਰਨੇ ਤੇ, ਤੇ ਉੱਥੋਂ ਸਾਨੂੰ ਪੁਲਿਸ ਅਰੈਸਟ ਕਰਕੇ ਲੈ ਗਈ। ਤੇ ਇਹ ਲੋਕਾਂ ਨੂੰ ਇਹ ਕਮੈਂਟ ਕਰਨ ਲੱਗੇ ਦੇਖਦੇ ਨਹੀਂ ਵੀ ਬਾਈ ਕੌਣ ਬੰਦਾ, ਕੀ ਗੱਲਬਾਤ ਆ। ਭਾਈ ਅਮ੍ਰਿਤਪਾਲ ਸਿੰਘ ਪਿੱਛੇ ਦੋ ਸੌ ਸੱਤ ਬੰਦਾ ਗ੍ਰਿਫਤਾਰ ਹੋਇਆ ਸੀ ਸਾਰੇ ਪੰਜਾਬ ਚੋਂ, ਤੇ ਉਹ ਉਹਦੇ ਵਿੱਚੋਂ ਚੌਦਾਂ ਮੁੰਡੇ ਮੇਰੇ ਪਿੰਡ ਦੇ ਸੀ, ਸਾਡੇ ਪੈਂਤੀ ਜਣੇ ਟੀਮ ਦੇ ਸੀ, ਅੱਧੇ ਅਕਲੀਏ ਦੇ ਸੀ, ਲਵਪ੍ਰੀਤ ਸੀਗਾ ਤੇ ਚੌ ਦੇ ਮੁੰਡੇ ਸੀਗੇ ਬਾਈ। ਤੇ ਇਹ ਲੋਕ ਇਹ ਲੋਕ ਯਾਰ ਤੁਸੀਂ ਦੇਖ ਤਾਂ ਲਿਓ ਨਾ ਬੰਦੇ ਦਾ ਕਿਰਦਾਰ, ਬੰਦਾ ਕੀ ਕਰ ਰਿਹਾ। ਤੁਸੀਂ ਯਾਰ ਸਿੱਧੀ ਕਹਿ ਦਿੰਦੇ ਹੋ ਵੀ ਉਹਨਾਂ ਵੇਲੇ ਕਿੱਥੇ ਸੀ, ਤੁਸੀਂ ਕਿੱਥੇ ਸੀ ਜਿਹੜੇ ਬੋਲਦੇ ਆ ਯਾਰ।
ਦੋ ਸੌ ਸੱਤ ਬੰਦਾ ਗ੍ਰਿਫਤਾਰ ਹੋਇਆ ਸੀਗਾ, ਉਦੋਂ ਤੁਸੀਂ ਕਿੱਥੇ ਸੀ? ਮੈਂ ਪੁੱਛਦਾ ਤੁਹਾਨੂੰ। ਜੇ ਹਰ ਬੰਦੇ ਨਾਲ ਖੜੇ ਆ ਬਾਈ, ਪਹਿਲਾਂ ਬਾਈ ਦੀਪ ਸਿੱਧੂ ਨਾਲ ਖੜੇ, ਚਾਹੇ ਲੋਕਾਂ ਨੇ ਉਹਨਾਂ ਨੂੰ ਗਦਾਰ ਕਿਹਾ, ਸਾਡੇ ਨਾਲ ਵੀ ਬਹੁਤ ਬਹੁਤ ਬੰਦਿਆਂ ਦੀ ਬਹਿਸ ਹੁੰਦੀ ਸੀ, ਕਹਿੰਦੇ ਤੁਸੀਂ ਦੀਪ ਸਿੱਧੂ ਗਦਾਰ ਪਿੱਛੇ ਤੁਰੇ ਫਿਰਦੇ ਹੋ। ਓਏ ਅਸੀਂ ਹਿੱਕ ਠਾਕ ਕੇ ਕਿਹਾ ਸੀ ਵੀ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਫੈਨ ਆ, ਤੇ ਜਿਹੜਾ ਸਿੱਖਾਂ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਹਿੱਕ ਠਾ ਕੇ ਖੜਾਂਗੇ, ਤੇ ਦੀਪ ਸਿੱਧੂ ਨਾਲ ਵੀ ਖੜੇ ਤੇ ਫਿਰ ਭਾਈ ਅਮ੍ਰਿਤਪਾਲ ਸਿੰਘ ਨਾਲ ਖੜੇ। ਜਿਹੜੇ ਜਿਹੜੇ ਬੰਦੇ ਨੇ ਨਸ਼ਾ ਛਡਾਇਆ ਨੌਜਵਾਨਾਂ ਨੂੰ, ਠੀਕ ਹੈ, ਜਿਹੜੇ ਬੰਦੇ ਨੇ ਮੰਨ ਲਓ ਪੰਜਾਬ ਦੀ ਨੌਜਵਾਨੀ ਨੂੰ ਸਿੱਖੀ ਦੇ ਰਾਹ ਪਾਇਆ, ਅਸੀਂ ਉਹਦੇ ਹੱਕ 'ਚ ਹਮੇਸ਼ਾ ਖੜੇ ਆ ਤੇ ਖੜਦੇ ਰਹਾਂਗੇ। ਜਿਹੜੇ ਦਿੱਲੀ ਦੇ ਦਲਾਲ ਬਣੇ ਹੋਏ ਨੇ ਸਿਕਿਉਰਟੀਆਂ ਲੈ ਕੇ, ਜਿਹੜੇ ਅਸੀਂ ਬਾਈ ਕੋਡੇ ਨਹੀਂ ਹੁੰਦੇ ਕਿਸੇ ਮੂਹਰੇ, ਅਸੀਂ ਹਿੱਕ ਡਾ ਕੇ ਖੜੇ ਆ, ਅੱਜ ਵੀ ਖੜੇ ਆ। ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਛੱਬੀ ਜਨਵਰੀ ਨੂੰ ਮਾਰਚ ਸੀ, ਜਿਹੜੇ ਭੌਂਕਦੇ ਆ ਬਈ ਉਹਦੇ ਕਿਉਂ ਨਾ ਪਹੁੰਚੇ ਤੁਸੀਂ, ਵੀ ਯਾਰ ਮੁੰਡੇ ਫੜ ਲਏ ਅਸੀਂ ਪਹੁੰਚੀਏ। ਚਲੋ ਸਾਡੇ ਇੱਥੇ ਚਾਲੀ ਪੰਜਾਹ ਮੁੰਡੇ ਜਿਹੜੇ ਸਾਡੇ ਯਾਰ ਦੋਸਤ ਸੀਗੇ, ਉਹ ਮੈਨੂੰ ਲੱਗਦਾ ਹੋਵੇ ਸੱਤਰ ਅੱਸੀ ਦੀ ਗਿਣਤੀ ਸੀ, ਮੈਨੂੰ ਨਹੀਂ ਪਤਾ, ਤੇ ਵੱਡੀ ਗਿਣਤੀ 'ਚ ਨੌਜਵਾਨ ਆ ਗਏ ਸੀ। ਫੇਰ ਵੀ ਪੁਲਿਸ ਨੇ ਐਡਾ ਤੰਤਰ ਲਾਇਆ ਉੱਥੇ, ਫੇਰ ਫੇਰ ਛੱਬੀ ਜਨਵਰੀ ਨੂੰ ਰੋਕਿਆ ਯਾਰ, ਐਡਾ ਧੱਕਾ ਹੋਇਆ, ਐਡੀਆਂ ਵੀਡੀਓ ਪਾਈਆਂ ਬਾਈ, ਤੁਸੀਂ ਉਦੋਂ ਕਿੱਥੇ ਸੀਗੇ? ਉਦੋਂ ਸਿਰਫ ਬੰਦੀ ਸਿੰਘਾਂ ਲਈ ਤੇ ਭਾਈ ਅਮ੍ਰਿਤਪਾਲ ਲਈ ਮਾਰਚ ਹੋ ਰਿਹਾ ਸੀ ਨਾ, ਹੋਰ ਤਾਂ ਕਿਸੇ ਲਈ ਨਹੀਂ ਹੋ ਰਿਹਾ ਸੀਗਾ।
ਆਉਣ ਵਾਲਾ ਸਮਾਂ ਕੀ ਹੋਊਗਾ ਤੇ ਕੀ ਮੰਗਾਂ ਰਹਿੰਦੀਆਂ ਤੁਹਾਡੀਆਂ?
ਆਉਣ ਵਾਲਾ ਸਮਾਂ ਬਾਈ ਮੇਰਾ ਦੇਖ, ਮੈਂ ਹੈ ਤਾਂ ਮੋਨਾ, ਚਲੋ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ, ਜੇ ਮੈਂ ਬੋਲਣ ਲੱਗ ਗਿਆ ਉਹ ਗੱਲਾਂ ਤੇ ਤਾਂ ਬਾਹਲਿਆਂ ਦੀਆਂ ਮੰਨ ਲਓ ਆਪਾਂ ਝੁੱਗੇ ਚੌੜ ਕਰ ਦਾਂਗੇ। ਪਰ ਮੇਰੀ ਇੱਕ ਸੋਚ ਹੈ ਵੀ ਹੁਣ ਬਾਈ ਦੀਪ ਸਿੱਧੂ ਦੀ ਜਿੱਥੇ ਅਰਦਾਸ ਹੋਣੀ ਆ ਉਹਦੇ ਪਿੰਡ, ਠੀਕ ਹੈ, ਪੰਦਰਾਂ ਆਪਾਂ ਨੂੰ ਪਤਾ ਕੀ ਤਰੀਕ ਹੈਗੀ ਜਿਹੜੀ, ਉੱਥੇ ਵੀ ਸਾਰੇ ਨੌਜਵਾਨ ਪਹੁੰਚਣ। ਉੱਥੋਂ ਇੱਕ ਮੇਰਾ ਦਿਲ ਕਰਦਾ ਵੀ ਮੈਂ ਉੱਥੇ ਇੱਕ ਐਲਾਨ ਕਰਕੇ ਆਊਂ ਵੀ ਜੇ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ, ਜਿਵੇਂ ਕੱਲ ਨੌਜਵਾਨ ਗਏ ਨੇ ਵੱਡੀ ਗਿਣਤੀ 'ਚ, ਜੇ ਆਪਾਂ ਉਵੇਂ ਤੁਰ ਪਈਏ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ 'ਚ ਜਾਂ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀਆਂ ਦੇ ਹੱਕ 'ਚ, ਮੈਂ ਕਹਿੰਦਾ ਬਾਈ ਉਹਨਾਂ ਨੂੰ ਛੱਡਣ ਦਾ ਕੋਈ ਟਾਈਮ ਨਹੀਂ ਲੱਗਣਾ। ਜੇ ਤੁਸੀਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣੇ, ਉਹ ਵੀ ਤਾਂ ਛੱਡ ਦਿਓ ਯਾਰ, ਤੁਸੀਂ ਪਾਰਟੀਆਂ ਦਾ ਭੁਲੇਖਾ ਹੀ ਛੱਡ ਦਿਓ, ਤੁਸੀਂ ਇਕੱਲੀ ਸਿਆਸਤ ਨਾ ਕਰੋ ਉਹਨਾਂ ਦੇ ਨਾਂ ਤੇ। ਜਗਤਾਰ ਸਿੰਘ ਹਵਾਰਾ ਵਰਗੇ ਯੋਧੇ ਬਾਰ-ਬਾਰ ਨਹੀਂ ਜੰਮਦੇ, ਠੀਕ ਆ, ਪੰਜਾਬ ਲਈ ਬਹੁਤ ਵੱਡੀ ਕੁਰਬਾਨੀ ਆ ਭਾਈ ਅਮ੍ਰਿਤਪਾਲ ਦੀ ਵੀ, ਜਾਂ ਜੱਗੀ ਜੌਹਲ ਵਰਗੇ ਜਿਨ੍ਹਾਂ ਨੇ ਸਾਡੀ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜੇ ਤੁਸੀਂ ਨਾ ਬੋਲੇ, ਆਉਣ ਵਾਲਾ ਸਮਾਂ ਇਦੋਂ ਵੀ ਭਿਆਨਕ ਆਉਣਾ, ਫੇਰ ਪੱਗਾਂ ਵਾਲਿਆਂ ਨੂੰ ਕੋਹ ਕੋਹ ਕੇ ਮਾਰਿਆ ਕਰਨਗੇ। ਹੁਣ ਤੁਹਾਡੇ ਜਵਾਕਾਂ ਨੂੰ ਜੇਲ੍ਹਾਂ 'ਚ ਡੱਕਦੇ, ਇਦੋਂ ਬਾਅਦ ਉਹੀ ਖਾੜਕੂਵਾਦ ਦੀ ਲਹਿਰ ਆਊਗੀ। ਚੁਰਾਸੀ ਵਾਲਾ ਦੌਰ ਇੱਕ ਤਰੀਕ ਨੂੰ ਯਾਦ ਕਰਾ ਦਿੱਤਾ ਸਾਡੇ ਭਰਾਵਾਂ ਨੂੰ, ਪੱਗਾਂ ਵਾਲਿਆਂ ਨੂੰ ਬੱਸਾਂ 'ਚੋਂ ਤਾਰ ਤਾਰ ਕੇ ਬਈ ਇਹ ਚੁਰਾਸੀ ਵਾਲਾ ਦੌਰ ਯਾਦ ਕਰਾਤਾ। ਜੇ ਹੁਣ ਤੁਸੀਂ ਨਾ ਬੋਲੇ, ਠੀਕ ਹੈ, ਫਿਰ ਆਪਾਂ ਨੂੰ ਹਾਲਾਤ ਪਤਾ ਇਦੋਂ ਵਿਗੜਨੇ ਆ। ਤੁਹਾਡੇ ਨੌਜਵਾਨ ਜਿਹੜਾ ਬੋਲਿਆ ਕਰੂ ਕੋਹ ਕੋਹ ਕੇ ਮਾਰਨਗੇ, ਕਿਉਂਕਿ ਇਹਨਾਂ ਨੂੰ ਪਤਾ ਵੀ ਯਾਰ ਇਹ ਤਾਂ ਨਾ ਤਾਂ ਜੇਲ੍ਹਾਂ ਤੋਂ ਡਰਨ, ਨਾ ਇਹ ਪਰਚਿਆਂ ਤੋਂ ਡਰਨ, ਠੀਕ ਹੈ। ਮੈਂ ਇੱਕ ਗੱਲ ਕਹਿਣਾ, ਜਾਂ ਤਾਂ ਇਹਨਾਂ ਦੀਆਂ ਗੋਲੀਆਂ ਵਿਗਣਗੀਆਂ ਜਾਂ ਸਾਡੇ ਹਿੱਕਾਂ ਵਿੱਚ ਗੋਲੀਆਂ ਵੱਜਣਗੀਆਂ, ਬਸ ਦੋ ਕੰਮ ਹੀ ਹੋਣਗੇ।